ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਚੂਰਾ ਪੋਸਤ ਬਰਾਮਦ ਕੀਤਾ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਥਾਣਾ ਫਿਲੌਰ ਨੇ ਦੱਸਿਆ ਕਿ ਫਿਲੌਰ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣੇਦਾਰ ਅਨਵਰ ਮਸੀਹ ਨੇ ਪੁਲਿਸ ਪਾਰਟੀ ਸਹਿਤ ਇੱਕ ਵਿਅਕਤੀ ਨੂੰ 10 ਕਿਲੋ ਚੂਰਾ ਪੋਸਤ ਸਮੇਤ ਕਾਬੂ ਕੀਤਾ ਹੈ। ਫੜੇ ਗਏ ਵਿਅਕਤੀ ਦੀ ਪਹਿਚਾਣ ਸਿੰਦਰਪਾਲ ਪੁੱਤਰ ਬਚਨਾ ਰਾਮ ਵਾਸੀ ਤਲਵੰਡੀ ਕਲਾਂ ਲੁਧਿਆਣਾ ਵਜੋਂ ਹੋਈ ਹੈ। ਫੜੇ ਗਏ ਵਿਅਕਤੀ ਵਿਰੁੱਧ ਥਾਣਾ ਫਿਲੌਰ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਸਰ, ਇੱਕ ਐਕਟਿਵਾ ਚਾਲਕ ਐਕਟਿਵਾ ਤੇ ਜਾ ਰਿਹਾ ਸੀ, ਤੁਸੀਂ ਕਾਬੂ ਕੀਤਾ, ਕੀ ਬਰਾਮਦ ਕੀਤਾ, ਕੀ ਨਾ ਪਤਾ, ਕਿੱਥੋਂ ਬਰਾਮਦ ਕੀਤਾ?
ਇਹ ਦੋਸ਼ੀ ਦਾ ਨਾਮ ਹੈਗਾ ਜੀ ਸ਼ਿੰਦਰਪਾਲ ਸਨ ਬਚਨਾ ਰਾਮ ਵਾਸੀ ਤਲਵੰਡੀ ਕਲਾਂ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣੇ ਤੋਂ।
ਠੀਕ ਹੈ ਜੀ।
ਇਹ ਇੱਥੋਂ ਕਿਲਾ ਰੋਡ ਤੋਂ ਫਾਟਕ ਲਾਗੇ ਇਹਨੂੰ ਕਾਬੂ ਕੀਤਾ।
ਠੀਕ ਹੈ ਜੀ।
ਸਕੂਟਰੀ ਦੇ ਕੋਲ ਮਾਲ ਸੀਗਾ, ਡੋਡੇ ਸੀਗੇ 10 ਕਿਲੋ ਚੋਰੋ ਕੁਛ।
ਠੀਕ ਹੈ।
ਉਹ ਬਰਾਮਦ ਕੀਤੇ ਜੀ।
ਅੱਛਾ, ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦਾ ਇਹ?
ਇਹ ਪਹਿਲੋਂ ਇਹ ਤੋਂ 2098 ਦੇ ਵਿੱਚ ਤੇ 2003 ਦੇ ਵਿੱਚ ਦੋ ਮੁਕੱਦਮੇ ਦਰਜ ਆ।
ਠੀਕ ਹੈ ਜੀ।
ਉਹਨਾਂ 'ਚ ਬਰੀ ਹੋ ਚੁੱਕਾ ਆ।
ਹਾਂਜੀ।
ਤਾਂ ਹੁਣ ਉਸ ਤੋਂ ਬਾਅਦ ਹੁਣ ਫੜਿਆ ਇਹਨੂੰ।
ਅੱਛਾ ਜੀ, ਇਹ ਕਿੱਥੋਂ ਲਿਆਉਂਦਾ ਸੀ, ਕਿੱਥੇ ਵੇਚਦਾ, ਪਤਾ ਕੁਛ?
ਇਸ ਬਾਰੇ ਇਹ ਦੱਸ ਨਹੀਂ ਰਿਹਾ ਕੁਝ ਵੀ। ਇਹਦਾ ਰਿਮਾਂਡ ਲਵਾਂਗੇ, ਇਸ ਤੋਂ ਬਾਅਦ ਪਤਾ ਕਰਾਂਗੇ।
ਓਕੇ ਓਕੇ, ਕਿੰਨੇ ਮਾਲ ਬਰਾਮਦ ਹੋਇਆ, ਕਿੰਨੇ ਕਿਲੋ?
10 ਕਿਲੋ ਡੋਡੇ ਚੂਰਨ।
ਠੀਕ।
ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਚੂਰਾ ਪੋਸਤ ਬਰਾਮਦ ਕੀਤਾ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਥਾਣਾ ਫਿਲੌਰ ਨੇ ਦੱਸਿਆ ਕਿ ਫਿਲੌਰ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣੇਦਾਰ ਅਨਵਰ ਮਸੀਹ ਨੇ ਪੁਲਿਸ ਪਾਰਟੀ ਸਹਿਤ ਇੱਕ ਵਿਅਕਤੀ ਨੂੰ 10 ਕਿਲੋ ਚੂਰਾ ਪੋਸਤ ਸਮੇਤ ਕਾਬੂ ਕੀਤਾ ਹੈ। ਫੜੇ ਗਏ ਵਿਅਕਤੀ ਦੀ ਪਹਿਚਾਣ ਸਿੰਦਰਪਾਲ ਪੁੱਤਰ ਬਚਨਾ ਰਾਮ ਵਾਸੀ ਤਲਵੰਡੀ ਕਲਾਂ ਲੁਧਿਆਣਾ ਵਜੋਂ ਹੋਈ ਹੈ। ਫੜੇ ਗਏ ਵਿਅਕਤੀ ਵਿਰੁੱਧ ਥਾਣਾ ਫਿਲੌਰ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਸਰ, ਇੱਕ ਐਕਟਿਵਾ ਚਾਲਕ ਐਕਟਿਵਾ ਤੇ ਜਾ ਰਿਹਾ ਸੀ, ਤੁਸੀਂ ਕਾਬੂ ਕੀਤਾ, ਕੀ ਬਰਾਮਦ ਕੀਤਾ, ਕੀ ਨਾ ਪਤਾ, ਕਿੱਥੋਂ ਬਰਾਮਦ ਕੀਤਾ?
ਇਹ ਦੋਸ਼ੀ ਦਾ ਨਾਮ ਹੈਗਾ ਜੀ ਸ਼ਿੰਦਰਪਾਲ ਸਨ ਬਚਨਾ ਰਾਮ ਵਾਸੀ ਤਲਵੰਡੀ ਕਲਾਂ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣੇ ਤੋਂ।
ਠੀਕ ਹੈ ਜੀ।
ਇਹ ਇੱਥੋਂ ਕਿਲਾ ਰੋਡ ਤੋਂ ਫਾਟਕ ਲਾਗੇ ਇਹਨੂੰ ਕਾਬੂ ਕੀਤਾ।
ਠੀਕ ਹੈ ਜੀ।
ਸਕੂਟਰੀ ਦੇ ਕੋਲ ਮਾਲ ਸੀਗਾ, ਡੋਡੇ ਸੀਗੇ 10 ਕਿਲੋ ਚੋਰੋ ਕੁਛ।
ਠੀਕ ਹੈ।
ਉਹ ਬਰਾਮਦ ਕੀਤੇ ਜੀ।
ਅੱਛਾ, ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦਾ ਇਹ?
ਇਹ ਪਹਿਲੋਂ ਇਹ ਤੋਂ 2098 ਦੇ ਵਿੱਚ ਤੇ 2003 ਦੇ ਵਿੱਚ ਦੋ ਮੁਕੱਦਮੇ ਦਰਜ ਆ।
ਠੀਕ ਹੈ ਜੀ।
ਉਹਨਾਂ 'ਚ ਬਰੀ ਹੋ ਚੁੱਕਾ ਆ।
ਹਾਂਜੀ।
ਤਾਂ ਹੁਣ ਉਸ ਤੋਂ ਬਾਅਦ ਹੁਣ ਫੜਿਆ ਇਹਨੂੰ।
ਅੱਛਾ ਜੀ, ਇਹ ਕਿੱਥੋਂ ਲਿਆਉਂਦਾ ਸੀ, ਕਿੱਥੇ ਵੇਚਦਾ, ਪਤਾ ਕੁਛ?
ਇਸ ਬਾਰੇ ਇਹ ਦੱਸ ਨਹੀਂ ਰਿਹਾ ਕੁਝ ਵੀ। ਇਹਦਾ ਰਿਮਾਂਡ ਲਵਾਂਗੇ, ਇਸ ਤੋਂ ਬਾਅਦ ਪਤਾ ਕਰਾਂਗੇ।
ਓਕੇ ਓਕੇ, ਕਿੰਨੇ ਮਾਲ ਬਰਾਮਦ ਹੋਇਆ, ਕਿੰਨੇ ਕਿਲੋ?
10 ਕਿਲੋ ਡੋਡੇ ਚੂਰਨ।
ਠੀਕ।